ਇੱਕ ਚੀਜ਼ ਜ਼ਰੂਰ ਕਹਿੰਦੇ ਹੁੰਦੇ ਸੀ ਰਾਤ ਸੌਣ ਲੱਗਿਆਂ, ਭਈ ਇੱਦਾਂ ਨਹੀਂ ਸੌਣਾ, ਹੱਥ ਜੋੜ ਕੇ, ਚਾਰ ਪਹਿਰ ਦਿਨ ਦੇ ਸੁੱਖ ਨਾਲ ਬਤੀਤ ਹੋਏ, ਚਾਰ ਪਹਿਰ ਰਾਤ ਦੇ ਸੁੱਖ ਨਾਲ ਬਤੀਤ ਕਰਨਾ। ਸਵੇਰੇ ਉੱਠ ਕੇ ਫੇਰ ਇਹੀ ਲਾਈਨ। ਉਹ ਇੰਨੀ ਰੱਟ ਚੁੱਕੀ ਹੈ ਕਿ ਮੈਂ ਭਾਵੇਂ ਜੇ ਕਿਸੇ ਦਿਨ ਥੱਕ ਟੁੱਟ ਕੇ ਜਿਵੇਂ ਰਾਤ ਨੂੰ ਆ ਕੇ ਕਦੇ ਨਾਈਟਾਂ ਤੇ ਉੱਥੇ ਵੀ ਐਮਰਜੈਂਸੀਆਂ ਤੇ ਜਾ ਕੇ ਕਿਤੇ ਡਿੱਗਣਾ, ਤਾਂ ਕਿਤੇ 2-2:30 ਵਜੇ ਨੀਂਦਰ ਖੁੱਲ੍ਹ ਜੇ ਤਾਂ ਚੇਤੇ ਆ ਜਾਂਦੇ ਲਾਈਨ ਕਹੀ ਨਹੀਂ, ਤੇ ਉਹ ਆਪਣੇ ਆਪ ਮਨੋਂ ਬੋਲਿਆ ਜਾਂਦਾ। ਇੰਨੇ ਕੁ ਕਹਿਣ ਨਾਲ ਮੈਂ ਦੱਸਦੀ ਹਾਂ ਵੀ ਸੁੱਖ ਨਾਲ ਬਤੀਤ ਹੋਏ। ਤਾਂ ਮੈਂ ਮੰਮਾ ਨੂੰ ਕਹਿਣਾ, ਅੱਜ ਤਾਂ ਕੋਈ ਨਹੀਂ ਚੰਗੀ ਗੱਲ ਹੋਈ, ਸਾਡਾ ਤਾਂ ਬਹੁਤ ਮਾੜਾ ਦਿਨ ਲੰਘਿਆ। ਬੇਟਾ ਜੀ, ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ? ਤੂੰ ਜੀਂਦੀ ਹੈ, ਹੈ ਨਾ, ਤੂੰ ਜ਼ਿੰਦਾ ਹੈ, ਹੋਰ ਕੁਝ ਚਾਹੀਦਾ ਤੈਨੂੰ? ਜੇ ਤੇਰੇ ਕੋਲ ਸਭ ਕੁਝ ਵੀ ਹੋਵੇ, ਤੂੰ ਸਵੇਰ ਹੀ ਨਹੀਂ ਦੇਖਣੀ, ਫਿਰ ਕੀ ਕਰਨਾ ਤੂੰ? ਸੋ ਸ਼ੁਕਰ ਕਰ। ਤਾਂ ਮੈਨੂੰ ਉਨੇ ਤੇ ਹੀ ਸਮਝ ਆ ਗਈ ਵੀ ਇਹ ਵਾਕਈ ਇਸ ਤੋਂ ਵੱਡੀ ਗੱਲ ਹੈ ਹੀ ਨਹੀਂ ਕਿ ਸਵਾਸ ਚੱਲਦੇ ਨੇ ਭਾਈ, ਤਾਂ ਫਿਰ ਹੋਰ ਕੀ ਚਾਹੀਦਾ? ਸੁੱਖ ਨਾਲ ਬਤੀਤ ਹੋਏ ਕਿ ਅਸੀਂ ਅੱਜ ਮਰੇ ਨਹੀਂ, ਜ਼ਿੰਦਾ, ਤੇ ਅਗਲੇ ਦਿਨ ਫੇਰ ਜੇ ਉੱਠੇ ਹਾਂ। ਸਭ ਤੋਂ ਵੱਡੀ ਕਰਾਮਾਤ ਉਹ ਹੈ ਕਿ ਇੰਨੇ ਲੱਖਾਂ ਮਰੇ ਤੇ ਮੈਂ ਜ਼ਿੰਦਾ ਉੱਠ ਗਿਆ।